punjab ਦੇ ਦਸਵੀਂ ਚੋਂ ਤੇ ਬਾਰ੍ਹਵੀਂ ਕਲਾਸ ਚੋਂ ਆਪਣੇ ਆਪਣੇ ਜ਼ਿਲ੍ਹਿਆਂ ਨੂੰ ਟੌਪ ਕਰਨ ਵਾਲੇ ਬੱਚੇ, ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਹੈੱਡਮਾਸਟਰ, ਪ੍ਰਿੰਸੀਪਲ ਜਾਂ ਟੀਚਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਪਹਿਲਾਂ ਤਾਂ ਵਧਾਈ ਦਿੰਦਾ ਕਿ ਤੁਸੀਂ ਮਿਹਨਤ ਕੀਤੀ ਤੇ ਉਹਦਾ ਮਿਹਨਤ ਦਾ ਫਲ ਤੁਹਾਨੂੰ ਮਿਲਿਆ, ਔਰ ਕਿਸੇ ਆਲੇ ਦੁਆਲੇ ਦੇ ਦੋ ਚਾਰ ਸਕੂਲਾਂ ਚੋਂ ਫਸਟ ਆ ਜਾਣਾ ਇੱਕ ਉਹਨੂੰ ਵੀ ਵੱਡੀ ਗੱਲ ਮੰਨਿਆ ਜਾਂਦਾ, ਪਰ ਇੱਕ ਜ਼ਿਲ੍ਹੇ ਨੂੰ ਟੌਪ ਕਰ ਦੇਣਾ ਬਹੁਤ ਵੱਡੀ ਗੱਲ ਹੈ ਜੀ। ਇਹ ਕੌਨਫੀਡੈਂਸ ਜਿਹੜਾ ਤੁਹਾਡਾ, ਉਹੀ ਵਧਾਉਣ ਵਾਸਤੇ ਅਸੀਂ ਇੱਥੇ ਤੁਹਾਨੂੰ ਬੁਲਾਇਆ। ਉਸ ਦਿਨ ਅਸੀਂ ਘਰੇ ਵੀ ਬੁਲਾਏ ਸੀ ਬੱਚੇ ਜਿਹੜੇ punjab ਚੋਂ ਜਿਹੜੇ ਟੌਪ ਟੈਨ ਸੀਗੇ ਤੇ ਪਲੱਸ ਟੂ ਚੋਂ ਤੇ ਟੈਂਥ ਦੇ ਵਿੱਚੋਂ, ਤੇ ਉੱਥੇ ਮੈਂ ਖੁੱਲ੍ਹ ਕੇ ਗੱਲਾਂ ਵੀ ਹੋਈਆਂ। ਕੁਛ ਬੱਚੇ ਉਹਨਾਂ ਦੇ ਵਿੱਚ ਵੀ ਅੱਜ ਹੈਗੇ ਨੇ, ਦੱਸਿਆ ਉਹਨਾਂ ਨੇ। ਇਸੇ ਕਰਕੇ ਹੀ ਜੇ ਤੁਹਾਨੂੰ ਕੋਈ ਐਜੂਕੇਸ਼ਨ ਮਿਨਿਸਟਰ ਜਾਂ ਚੀਫ ਮਿਨਿਸਟਰ ਜਿਹੜਾ ਉਹ ਤੁਹਾਡੇ ਨਾਲ ਫਰੈਂਡਲੀ ਹੋ ਜੇ, ਤੁਹਾਨੂੰ ਐਪਰੀਸ਼ੀਏਟ ਕਰਦਾ ਹੋਵੇ, ਤੁਹਾਡਾ ਹੌਸਲਾ ਵੱਧ ਜਾਂਦਾ, ਤੁਸੀਂ ਅੱਗੇ ਨੂੰ ਹੋਰ ਮਿਹਨਤ ਕਰਨ ਵਾਸਤੇ ਪ੍ਰੇਰਿਤ ਹੋ ਜਾਂਦੇ ਹੋ।